ਹਾਂਜੀ ਸਰ ਜੀ, ਕੀ ਨਾਮ ਤੇ ਕਿਹੜਾ ਪਿੰਡ ਹੈ ਜੀ, ਕੀ ਮਾਮਲਾ ਹੈ ਜੀ?
ਮੇਰਾ ਪਿੰਡ ਨਰੂੜਾ ਜੀ, ਮੇਰਾ ਨਾਮ ਕੁਲਵਿੰਦਰ ਸਿੰਘ ਆ।
ਜੀ।
ਕੱਲ੍ਹ ਸ਼ਾਮ ਨੂੰ ਤਕਰੀਬਨ ਕੋਈ ਅੱਠ ਕੁ ਵਜੇ ਇਸ ਹਵੇਲੀ ਦੇ ਵਿੱਚ ਜਸਵੀਰ ਸਿੰਘ ਸਾਬੂ, ਇਹਨਾਂ ਦੇ ਇੱਥੇ ਪਸ਼ੂ ਵੀ ਰੱਖੇ ਆ, ਕੁੱਕੜ ਵੀ ਆ ਤੇ ਚਾਰ ਬੱਕਰੀਆਂ ਸੀ।
ਜੀ। ਜੀ।
ਤੇ ਇਹ ਤਕਰੀਬਨ ਅੱਠ ਕੁ ਵਜੇ ਆਪਣੇ ਜਿੱਦਾਂ ਪੱਠੇ ਪੁੱਠੇ ਸਾਰਾ ਪਾ ਕੇ ਉਹਨਾਂ ਨੂੰ, ਤਾਂ ਇਹ ਗੇਟ ਬੰਦ ਕਰਕੇ ਘਰ ਨੂੰ ਚਲੇ ਗਏ।
ਜੀ।
ਤਾਂ ਜਦੋਂ ਇਹਨੇ ਸਵੇਰੇ ਆ ਕੇ ਦੇਖਿਆ ਤੇ ਉਹ ਚਾਰੇ ਬੱਕਰੀਆਂ ਨੂੰ ਅਵਾਰਾ ਕੁੱਤਿਆਂ ਨੇ ਚੰਗੀ ਤਰ੍ਹਾਂ ਐਨ ਖਿਲਾਰਿਆ, ਮਾਰ ਦਿੱਤੀਆਂ ਜਿੱਦਾਂ।
ਜੀ।
ਤੇ ਉਸ ਤੋਂ ਬਾਅਦ ਇਹਨਾਂ ਨੇ ਉਹਨੂੰ ਚੱਕ ਚੁੱਕ ਕੇ ਦਫਨਾ ਦਿੱਤਾ ਕਿਤੇ।
ਜੀ।
ਤਾਂ ਸਾਡੀ ਮੰਗ ਇਹ ਆ ਵੀ ਅੱਜ ਤਾਂ ਬੱਕਰੀਆਂ ਖਾਧੀਆਂ, ਕੱਲ੍ਹ ਨੂੰ ਕੋਈ ਨਿਆਣਾ ਛੋਟਾ ਕਿਤੇ ਸਕੂਲੋਂ ਬੱਚੇ ਆਉਂਦੇ ਆ ਜਾਂ ਕਿਤੇ ਰਾਸਤੇ ਵਿੱਚ, ਸਾਡੇ ਪਿੰਡ ਦੇ ਵਿੱਚ ਅਵਾਰਾ ਕੁੱਤੇ ਤਾਂ ਇੰਨੇ ਵਧੇ ਹੋਏ ਆ, ਆਏ ਦਿਨ ਕੋਈ ਨਾ ਕੋਈ ਵਾਰਦਾਤ ਹੁੰਦੀ ਆ, ਜਿਹਦੇ ਕਰਕੇ ਅਸੀਂ ਇਹਦੇ ਬਾਰੇ ਸਰਪੰਚ ਸਾਹਿਬ ਦੀ ਨੌਲੇਜ 'ਚ ਵੀ ਮੈਂ ਲਿਆਂਦਾ ਸੀਗਾ, ਇਹਨਾਂ ਦਾ ਕੋਈ ਹੱਲ ਕੀਤਾ ਜਾਵੇ।
ਜੀ। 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 ਜੀ।
ਤੇ ਮੈਂ ਪਾਂਸ਼ਟਾ ਚੌਂਕੀ ਇੰਚਾਰਜ ਸਾਹਿਬ ਨੂੰ ਵੀ ਲਿਖਤੀ ਰੂਪ ਦੇ ਵਿੱਚ ਦਰਖਾਸਤ ਦੇ ਕੇ ਆਇਆ ਵੀ ਅਵਾਰਾ ਕੁੱਤਿਆਂ ਤੋਂ ਬਹੁਤ ਪਰੇਸ਼ਾਨ ਆ।
ਜੀ।
ਕੁਛ ਸਮਾਂ ਪਹਿਲਾਂ ਸਾਡੇ ਉੱਧਰ ਹਵੇਲੀ 'ਚ ਮੇਰੇ ਘਰ ਵਾਲੀ, ਮੇਰੀ ਵਾਈਫ ਹਵੇਲੀ ਨੂੰ ਗਈ ਤਾਂ ਉਸ ਨੂੰ ਵੀ ਕੁੱਤੇ ਨੇ ਕੱਟਿਆ, ਜਿਸ ਤੋਂ ਬਾਅਦ ਅਸੀਂ ਸਰਕਾਰੀ ਹਸਪੀਟਲ ਦੇ ਵਿੱਚੋਂ ਟੀਕੇ ਵੀ ਲਵਾਏ, ਪਰ ਹਲੇ ਤੱਕ ਵੀ ਉਹਦਾ ਕੋਈ ਵੀ ਇਹਨਾਂ ਸ ਅਵਾਰਾ ਕੁੱਤਿਆਂ ਦਾ ਨਾ ਪੰਚਾਇਤ ਨੇ ਨਾ ਪ੍ਰਸ਼ਾਸਨ ਨੇ ਕਿਸੇ ਨੇ ਵੀ ਕੋਈ ਹੱਲ ਨਹੀਂ ਕੱਢਿਆ।
ਜੀ। ਤੇ
ਅਸੀਂ ਇਹੀ ਵਾਰ-ਵਾਰ ਮੰਗ ਕਰਦੇ ਹਾਂ ਵੀ ਇਹਨਾਂ ਅਵਾਰਾ ਕੁੱਤਿਆਂ ਦਾ, ਸਾਡੀ ਹੱਥ ਜੋੜ ਕੇ ਬੇਨਤੀ ਆ ਵੀ ਇਹਨਾਂ ਅਵਾਰਾ ਕੁੱਤਿਆਂ ਦਾ ਕੋਈ ਨਾ ਕੋਈ ਹੱਲ ਕੱਢਿਆ ਜਾਵੇ।
ਤੇ ਕਿੰਨੇ ਕੁ ਦਾ ਨੁਕਸਾਨ ਹੋ ਗਿਆ ਜੀ?
ਨੁਕਸਾਨ ਤੁਸੀਂ ਦੇਖ ਲਓ ਜੀ, ਚਾਰ ਬੱਕਰੀਆਂ ਸੀਆਂ, ਪੰਜ ਪੰਜ ਹਜ਼ਾਰ ਦੀ ਵੀ ਹੋਈ ਤਾਂ ਵੀਹ ਹਜ਼ਾਰ ਰੁਪਈਆ ਹੋ ਗਿਆ ਜੀ।
ਜੀ। ਜੀ।
ਤੇ ਵੀਹ ਹਜ਼ਾਰ ਰੁਪਏ ਦਾ ਘੱਟੋ ਘੱਟ ਨੁਕਸਾਨ ਹੋ ਗਿਆ ਜੀ ਇਹ।
ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਮੰਗ ਇਹ ਹੈ ਜੀ, ਅਸੀਂ ਅਵਾਰਾ ਕੁੱਤਿਆਂ ਦੇ ਉਹਨਾਂ ਨੂੰ ਕੁਛ ਨਾ ਕੁਛ ਇਹਨਾਂ ਦਾ ਹੱਲ ਕੀਤਾ ਜਾਵੇ।
ਜੀ।
ਜਿਹੜੇ ਸਾਡੇ ਪਿੰਡ ਦੇ ਲੋਕ, ਕਈ ਘਰ ਇਹੋ ਜਿਹੇ ਨੇ ਜਿਹੜੇ ਆਪਣੇ ਘਰ ਮੂਹਰੇ ਇਹਨਾਂ ਨੂੰ ਸ਼ਾਮ ਨੂੰ ਸਵੇਰ ਨੂੰ ਦੁੱਧ ਨਾਲ ਰੋਟੀਆਂ ਖਿਲਾਉਂਦੇ ਆ।
ਜੀ। ਜੀ।
ਜਿਹੜੇ ਉਹਨਾਂ ਨੂੰ ਅਸੀਂ ਕੁਛ ਇਹਦੇ ਬਾਰੇ ਕਹਿੰਦੇ ਆ ਤਾਂ ਉਹ ਕਹਿ- ਸਾਨੂੰ ਇਹ ਜਵਾਬ ਦੇ ਕੇ ਟਾਲ ਦਿੰਦੇ ਆ ਵੀ ਅਸੀਂ ਕਿਹੜਾ ਰੱਖੇ ਹੋ ਆ।
ਜੀ।
ਅਸੀਂ ਇਹ ਕਹਿੰਦੇ ਆ ਵੀ ਜੇ ਤੁਸੀਂ ਨਹੀਂ ਰੱਖਿਓ ਤਾਂ ਬੇਨਤੀ ਆ ਸਾਡੀ ਵੀ ਉਹਨਾਂ ਨੂੰ ਨਾ ਤੁਸੀਂ ਰੋਟੀਆਂ ਪਾਓ ਤੇ ਨਾ ਆਪਣੇ ਘਰ ਪੱਖਿਆਂ ਥੱਲੇ ਬਿਠਾਓ।
ਜੀ।
ਤੇ ਇੱਥੇ ਜੇ ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਵੀ ਇਹਦੇ ਬਾਰੇ ਜਲਦ ਤੋਂ ਜਲਦ ਕੋਈ ਹੱਲ ਲੱਭਿਆ ਜਾਵੇ। ਕੱਲ੍ਹ ਨੂੰ ਕੋਈ ਪਿੰਡ ਦੇ ਵਿੱਚ ਕੋਈ ਵੱਡੀ ਵਾਰਦਾਤ ਹੋ ਗਈ ਤਾਂ ਇਹਦੇ ਅਸੀਂ ਪ੍ਰਸ਼ਾਸਨ ਤੇ ਪੰਚਾਇਤ ਨੂੰ ਅਸੀਂ ਜ਼ਿੰਮੇਵਾਰ ਠਹਿਰਾਵਾਂਗੇ।